ਦੇਖੋ, Punjab ਦੇ ਵਿੱਚ ਬਹੁਤ ਜ਼ਰੂਰਤ ਹੈ ਕਿ ਇੱਕ ਖੇ- ਖੇਤਰੀ ਪਾਰਟੀ ਹੋਵੇ। Punjab ਦੀਆਂ ਸਮੱਸਿਆ ਨੇ ਜਿਹੜੀਆਂ ਬੜੀਆਂ ਹੀ ਵਿਲੱਖਣ ਸਮੱਸਿਆ, ਦੂਜੀਆਂ ਸਟੇਟਾਂ ਨਾਲੋਂ ਕਾਫੀ ਡਿਫਰੈਂਟ ਨੇ, ਤੇ ਇਹ ਵਿਲੱਖਣੇਪਨ ਨੂੰ ਸਿਰਫ ਇੱਕ ਖੇਤਰੀ ਪਾਰਟੀ ਤੇ ਖੇਤਰੀ ਲੀਡਰ ਹੀ ਸਮਝ ਸਕਦੇ ਆ, ਉਹ ਦਿੱਲੀ 'ਚ ਬੈਠੇ ਇਹਨਾਂ ਨੂੰ ਨਹੀਂ ਸਮਝ ਸਕਦੇ। ਤੋ ਇਸੇ ਕਰਕੇ ਪਹਿਲਾਂ ਵੀ ਦੇਖੋ, Punjab ਦੇ ਵਿੱਚ ਅਕਾਲੀ ਦੱਲ ਇੰਨਾ ਟੌਪ ਤੇ ਸੀਗਾ ਕਿਉਂਕਿ ਲੋਕ Punjab ਅਕਾਲੀ ਦੱਲ ਨੂੰ ਆਪਣੀ ਪਾਰਟੀ ਸਮਝਦੇ ਸੀ, ਪਰ ਇਹਨਾਂ ਦੀਆਂ ਕੁਝ ਗਲਤੀਆਂ ਦੇ ਕਰਕੇ ਜਿਹੜਾ ਸਪੋਰਟ ਬੇਸ ਸੀ ਅਕਾਲੀ ਦੱਲ ਦਾ, ਉਹ ਦੂਰ ਹੋ ਗਿਆ। ਤੇ ਪਰ ਹੁਣ ਜਦੋਂ ਇੱਕ ਨਵੀਂ ਉਮੀਦ ਜਾਗੀ ਆ, ਹੁਣ ਜਦੋਂ ਪਾਰਟੀ ਦੀ ਨਵੀਂ ਮੈਂਬਰਸ਼ਿਪ ਆ ਰਹੀ ਆ, ਪੁਰਾਣੀ ਮੈਂਬਰਸ਼ਿਪ, ਪੁਰਾਣੀ ਲੀਡਰਸ਼ਿਪ ਨੇ ਆਪਣੀਆਂ ਗਲਤੀਆਂ ਮੰਨ ਲਈਆਂ ਔਰ ਮਾਫੀ ਵੀ ਮੰਗ ਲਈ, ਤੇ ਹੁਣ ਇਹ ਆਪਾਂ ਨੂੰ ਇਹੀ ਖੇ- ਆਪਣੀ ਖੇਤਰੀ ਪਾਰਟੀ ਨੂੰ ਮੁੜ ਮਜ਼ਬੂਤ ਕਰਕੇ ਉਸੇ ਮਕਾਮ ਤੇ ਲੈਣਾ ਚਾਹੀਦਾ ਜਿੱਥੇ ਪਹਿਲਾਂ ਸੀਗੀ। ਜਦੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਦੋਂ ਇਹ ਸੋਚ ਕੇ ਕੀਤੀ ਸੀ ਕਿ ਆਮ ਆਦਮੀ ਪਾਰਟੀ ਖੇਤਰੀ ਪਾਰਟੀ ਵਾਂਗੂ ਚੱਲੇਗੀ, ਕਿਉਂਕਿ ਇਹਨਾਂ ਦੇ ਕਨਸਟੀਟਿਊਸ਼ਨ 'ਚ ਇਹ ਸੀਗਾ ਕਿ ਲੋਕਲ ਲੀਡਰਸ਼ਿਪ ਹੀ ਸਾਰੇ ਫੈਸਲੇ ਕਰੇਗੀ, ਪਰ ਅਲਟੀਮੇਟਲੀ ਉਹ ਚੀਜ਼ ਨਹੀਂ ਹੋਈ। ਮੈਂ ਹੁਣ ਛੇ ਸੱਤ ਸਾਲ ਤੋਂ ਜਦੋਂ ਪੋਲਿਟਿਕਸ ਤੋਂ ਪਾਸੇ ਹੋ ਬੈਠਾ ਸੀ ਤਾਂ ਪਬਲਿਕ ਤੋਂ ਬੜਾ ਪ੍ਰੈਸ਼ਰ ਆ ਰਿਹਾ ਸੀ। ਲੋਕ ਕਹਿੰਦੇ ਸੀ ਕਿ ਜੀ ਤੁਸੀਂ ਐਕਟਿਵ ਹੋਵੋ ਵਾਰੀ ਵਾਰੀ। ਆਪਣੇ ਆਪ ਨੂੰ ਫੀਲ ਹੋ ਰਿਹਾ ਸੀ ਕਿ Punjab ਦੇ ਚ ਇੰਨੀ ਲੋੜ ਆ ਤੇ ਇੱਥੇ ਸਾਈਡ ਤੇ ਕਿਉਂ ਬੈਠੇ ਆ, ਐਕਟਿਵ ਕਿਉਂ ਨਹੀਂ ਕਿਉਂ ਨਹੀਂ ਹੋਏ। ਹੁਣ ਜਦੋਂ ਇਹ ਮੌਕਾ ਮਿਲਿਆ, ਹੁਣ ਜਦੋਂ ਅਕਾਲੀ ਦੱਲ ਦੀ ਇੱਕ ਬਿਲਕੁਲ ਨਵੀਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਖੜ੍ਹੀ ਹੋ ਰਹੀ ਆ, ਤੇ ਹੁਣ ਮੈਂ ਸੋਚਿਆ ਕਿ ਆਪਣੀ ਜੋ ਆਪਣਾ ਰੋਲ ਪਲੇ ਕਰ ਸਕੀਏ ਇਸੇ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ, ਤਾਂ ਉਹ ਜ਼ਰੂਰ ਕਰਨਾ ਚਾਹੀਦਾ। ਜੋ ਇਹ ਹਮਲਾ ਹੋਇਆ, ਇਹ ਬਹੁਤ ਹੀ ਮੰਦਭਾਗਾ, ਇਹ ਬਿਲਕੁਲ ਇੱਕ ਬਹੁਤ ਹੀ ਗਲਤ ਕੰਮ ਆ, ਬਹੁਤ ਮੰਦਭਾਗਾ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ।